ਵੱਡੇ ਪੈਮਾਨੇ ਦੇ ਉੱਪਰ ਕੰਮ ਚੱਲ ਰਿਹਾ, ਜਿਹਦੇ ਤਹਿਤ ਨਸ਼ਿਆਂ ਵਾਲੇ ਜਿਹੜੇ ਆ ਆਪਣੇ ਘਰਾਂ ਨੂੰ ਜਿੰਦੇ ਮਾਰ ਕੇ ਜਿਹੜੇ ਆ ਦੂਰ ਦੁਰਾਡੇ ਜਿਹੜੇ ਆ ਨਿਕਲ ਚੁੱਕੇ ਆ। ਤੇ ਤੁਸੀਂ ਇੱਕ ਚੀਜ਼ ਦੇਖਦੇ ਹੋਵੋਗੇ ਵੀ ਇਸ ਟਾਈਮ ਜਿਹੜਾ ਚੋਰੀ ਚਕਾਰੀ ਜਿਹੜੀ ਸੀਗੀ, ਉਹਦੇ ਵਿੱਚ 70% ਜਿਹੜਾ ਆ ਉਹ ਕਮੀ ਮਹਿਸੂਸ ਹੋ ਰਹੀ ਆ।
ਜੀ, ਬਿਲਕੁਲ।
ਕਿਉਂਕਿ ਉਹ ਨਸ਼ਿਆਂ ਵਾਲੇ ਲੋਕ ਜਿਹੜੇ ਦੂਰ ਦੁਰਾਡੇ ਪਹੁੰਚ ਚੁੱਕੇ ਆ ਤੇ ਜਿਹੜੇ ਚੋਰੀ ਵਾਲੇ ਬੰਦੇ ਜਿਹੜੇ ਆ ਉਹ ਵੀ ਜਿਹੜੇ ਆ ਉਹ ਛੇਤੀ ਕਿਤੇ ਹੁਣ ਚੋਰੀ ਵੱਲ ਮੂੰਹ ਨਹੀਂ ਕਰ ਰਹੇ, ਕਿਉਂਕਿ ਨਸ਼ਾ ਮਿਲ ਨਹੀਂ ਰਿਹਾ ਉਹਨਾਂ ਨੂੰ।
ਔਰ ਬਿਲਕੁਲ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਸ਼ਿਕੰਜਾ ਜਿਹੜਾ ਪੂਰਾ ਸਾਰਿਆਂ ਦੇ ਬਰਾਬਰ ਕੱਸਿਆ ਜਾਏਗਾ।
ਬਿਲਕੁਲ ਜੀ ਬਿਲਕੁਲ, ਸ਼ਿਕੰਜਾ ਸਾਰਿਆਂ ਦੇ ਬਰਾਬਰ ਆ ਤੇ ਬੁਲਡੋਜ਼ਰ ਵੀ ਜਿਹੜਾ ਆ ਉਹ ਵੱਡੇ ਤਸਕਰ ਜਿਹੜੇ ਆ ਉਹਨਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਵੀ ਚੱਲੇਗਾ ਨਸ਼ਿਆਂ ਖਿਲਾਫ।
ਬਹੁਤ ਬਹੁਤ ਧੰਨਵਾਦ ਜੀ। ਸੋ ਦਿਲਪ੍ਰੀਤ ਜੀ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਨਾਲ ਦੇ ਨਾਲ ਚੱਲਦੇ ਹਾਂ, ਸਰਪੰਚ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਗੁਰਕਸ਼ਮੀਰ ਸਿੰਘ ਹੈ ਜੀ, ਤੇ ਵੈਸੇ ਪਾਰਟੀ ਦੇ ਵਿੱਚ ਮੈਨੂੰ ਸਨੀ ਰਤੜੇ ਦੇ ਨਾਮ ਤੋਂ ਜਾਣਿਆ ਜਾਂਦਾ। ਮੈਂ ਬਲਾਕ ਪ੍ਰਧਾਨ ਹਾਂ ਤੇ ਪਿੰਡ ਦਾ ਸਰਪੰਚ ਹਾਂ ਜੀ।
ਜੀ। ਔਰ ਅੱਜ ਆਮ ਆਦਮੀ ਪਾਰਟੀ ਤੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਆਏ ਸੀਗੇ, ਨਾਲ ਪੂਰੀ ਟੀਮ ਆਈ ਉਹਨਾਂ ਦੀ, ਔਰ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਆ ਪਿੰਡ ਵਾਲਿਆਂ ਵੱਲੋਂ ਮਿਲਿਆ ਤੁਹਾਨੂੰ ਅੱਜ?
ਦੇਖੋ ਜੀ, ਅੱਜ ਸਾਡਾ ਪਿੰਡ ਬੜਾ ਕਰਮਾਂ ਭਾਗਾਂ ਵਾਲਾ ਦਿਨ ਸੀਗਾ ਕਿ ਸਰਦਾਰ ਸੱਜਣ ਸਿੰਘ ਚੀਮਾ ਜੀ ਸਾਡੇ ਪਿੰਡ ਆਏ ਆ।
ਜੀ।
ਸਿੱਖਿਆ ਕ੍ਰਾਂਤੀ ਦੇ ਤਹਿਤ ਜਿੱਦਾਂ ਮੁਹਿੰਮ ਚੱਲਦੀ ਪਈ ਹੈ ਸਰਕਾਰ ਦੀ, ਉਸ ਮੁਹਿੰਮ ਦੇ ਤਹਿਤ ਅੱਜ ਸਾਡੇ ਪਿੰਡ ਆਏ ਸੀ।
ਜੀ।
ਚਾਰ ਦੀਵਾਰੀ ਦਾ ਉਹਨਾਂ ਨੇ ਉਦਘਾਟਨ ਕਰਨਾ ਸੀ, ਉਹ ਕੀਤਾ। ਔਰ ਉਸ ਤੋਂ ਬਾਅਦ ਸਾਡੇ ਪਿੰਡ ਵਾਸਤੇ ਉਹ 5 ਲੱਖ ਰੁਪਇਆ ਸਾਨੂੰ ਸ਼ਮਸ਼ਾਨ ਘਾਟ ਵਾਸਤੇ ਦੇ ਕੇ ਗਏ ਨੇ ਜੀ।
ਜੀ।
ਤੇ 6 ਲੱਖ ਦੇ ਕਰੀਬ ਉਹਨਾਂ ਨੇ ਸਾਨੂੰ ਪਾਰਕ ਵਾਸਤੇ ਦਿੱਤਾ ਜੀ ਕਿ ਪਾਰਕ ਜਿਹੜਾ ਵਾ ਤੁਹਾਡੇ ਪਿੰਡ ਦਾ ਵਧੀਆ ਬਣਾਇਆ ਜਾਵੇ। ਅਸੀਂ ਮੰਗ ਸੀਗੀ ਪਿੰਡ ਵਾਲਿਆਂ ਦੀ।
ਜੀ।
ਤੇ ਇਹਨਾਂ ਨੇ ਪਾਰਕ ਵਾਸਤੇ ਸਾਨੂੰ 6 ਲੱਖ ਦਿੱਤਾ ਤੇ ਇੱਕ ਅਸੀਂ ਰਸਤਾ ਬਣਾਉਣ ਦੀ ਮੰਗ ਸੀ ਬਹੁਤ ਚਿਰ ਤੋਂ, 13.5 ਲੱਖ ਰੁਪਏ ਦਾ, ਤੇ ਉਹ ਵੀ ਇਹਨਾਂ ਨੇ ਸਾਨੂੰ ਅੱਜ ਮਨਜ਼ੂਰੀ ਦੇ ਦਿੱਤੀ ਹੈ ਜੀ।
ਜੀ।
ਅਸੀਂ ਬਹੁਤ ਧੰਨਵਾਦੀ ਹਾਂ ਜੀ ਸਰਦਾਰ ਸੱਜਣ ਸਿੰਘ ਚੀਮਾ ਜੀ ਦੇ।
ਔਰ ਬਿਲਕੁਲ ਨਸ਼ਿਆਂ ਦੀ ਰੋਕਥਾਮ ਵਾਸਤੇ ਅੱਜ ਕੱਲ ਸਰਕਾਰ ਬੜੇ ਉਪਰਾਲੇ ਕਰ ਰਹੀ ਹੈ। ਤੁਹਾਡੇ ਪਿੰਡ ਵਿੱਚ ਵੀ ਕੋਈ ਨਸ਼ਿਆਂ ਦੇ ਠੱਲ ਪਈ ਹੈ ਜਾਂ ਕਿ ਉਸੇ ਤਰ੍ਹਾਂ ਚੱਲ ਰਿਹਾ?
ਦੇਖੋ ਜੀ, ਜਿਹੜਾ ਸਰਕਾਰ ਦਾ ਚੱਲਦਾ ਪਿਆ ਨਾ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਜਿਹੜਾ ਕਾਰਜ, ਇਹ ਮੈਂ ਕਹਿੰਦਾ ਜੀ ਸਭ ਤੋਂ ਉੱਤਮ ਕਾਰਜ ਇਹੋ ਮੰਨਿਆ ਜਾਊਗਾ ਜੀ।
ਜੀ ਜੀ। ਜੀ।
ਔਰ ਸਾਡੇ ਪਿੰਡ ਦੇ ਵਿੱਚ ਜੇ ਕਿਹਾ ਜਾਵੇ ਤੇ ਸਾਡੇ ਪਿੰਡ ਦੇ ਵਿੱਚ ਬੜੀ ਪ੍ਰਮਾਤਮਾ ਦੀ ਕਿਰਪਾ ਜੀ, ਨਸ਼ਾ ਹੈ ਨਹੀਂਗਾ।
ਜੀ ਜੀ।
ਜੇ ਕੋਈ ਇੱਕ ਦੋ ਵਿਅਕਤੀ ਉਹ ਮਾੜਾ ਮੋਟਾ ਕੋਈ ਪੀਂਦਾ ਤੇ ਅਸੀਂ ਉਹਨੂੰ ਨਸ਼ਾ ਵੇਚਣ ਵਾਲਾ ਨਹੀਂ ਕਹਿ ਸਕਦੇ, ਉਹਨੂੰ ਰੋਗੀ ਕਹਿ ਸਕਦੇ ਹਾਂ।
ਜੀ।
ਔਰ ਉਹਨੂੰ ਵੀ ਅਸੀਂ ਮੋਟੀਵੇਟ ਕਰਕੇ ਹੌਲੀ ਹੌਲੀ ਹਟਾ ਰਹੇ ਹਾਂ ਜੀ।
ਔਰ ਪਿਛਲੀਆਂ ਸਰਕਾਰਾਂ ਨਾਲੋਂ ਇਸ ਸਰਕਾਰ ਵਿੱਚ ਕੁਝ ਫਰਕ ਲੱਗਿਆ ਤੁਹਾਨੂੰ ਕਿ ਜਿਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਜਿਹੜਾ ਨਸ਼ਿਆਂ ਦਾ ਰੁਝਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਚਿੱਟਾ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ, ਸੋ ਤੁਹਾਨੂੰ ਲੱਗਦਾ ਕਿ ਕਮੀ ਆਈ ਹੈ ਇਸ ਵਾਰ?
ਹਾਂ, ਪਹਿਲਾਂ ਤਾਂ ਮੈਂ ਦੱਸਦਾ, ਜਿੱਦਾਂ ਤੁਸੀਂ ਕਹਿ ਰਹੇ ਕਿ ਚਿੱਟਾ ਵੱਧਦਾ ਜਾ ਰਿਹਾ, ਵੱਧਦਾ ਨਹੀਂ ਜਾ ਰਿਹਾ, ਮੈਂ ਇਹ ਗੱਲ ਕਹੂੰਗਾ ਵੀ ਹੁਣ ਉਹ ਘਟਦਾ ਜਾ ਰਿਹਾ।
ਜੀ ਬਿਲਕੁਲ, ਹੁਣ ਕਮੀ ਆਈ
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਵਿੱਚ ਇਹ ਜਿਹੜਾ ਉਹਨਾਂ ਨੇ ਸਖਤ ਫੈਸਲਾ ਲਿਆ ਨਾ ਜੀ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਜੀ।
ਤੇ ਇਹਦੇ ਨਾਲ ਹੁਣ ਮੈਂ ਦੇਖ ਰਿਹਾ ਕਿ ਤੁਸੀਂ ਵੀ ਦੇਖ ਰਹੇ ਹੋ ਸਾਰੇ ਵੀਰ ਵੀ ਜਿਹੜਾ ਨਸ਼ਿਆਂ ਤੇ ਜਿਹੜਾ ਲੱਗੇ ਹੋਏ ਨਾ, ਬਹੁਤ ਅੱਛੀ ਕਾਰਵਾਈ ਕਰ ਰਹੇ ਨੇ ਔਰ ਹਰ ਬੰਦਾ, ਹਰ ਵਰਗ ਇਸ ਚੀਜ਼ ਦੇ ਨਾਲ ਸਹਿਮਤ ਹੈ ਸਰਕਾਰ ਦੇ।
ਜੀ ਜੀ। ਔਰ ਬਿਲਕੁਲ ਪੂਰੀ ਆਸ ਰੱਖਦੇ ਹੋ ਕਿ ਆਉਣ ਵਾਲੇ ਟਾਈਮ ਵਿੱਚ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਏਗਾ?
ਬਿਲਕੁਲ ਜੀ, ਇਹ ਤਾਂ ਹੀ ਖਤਮ ਹੋ ਸਕਦਾ ਵਾ ਜੇ ਸਾਰੀ ਪਬਲਿਕ ਸਾਥ ਦੇਵੇ, ਸਰਕਾਰ ਸਾਥ ਦੇਵੇ।
ਜੀ।